ਹਾਂਜੀ, ਅਕਸਰ ਹੀ ਆਪਾਂ ਗੱਲ ਕਰਦੇ ਹਾਂ ਕਿ ਉਸ ਅਕਾਲਪੁਰਖ ਵਾਹਿਗੁਰੂ ਦੀਆਂ ਖੇਡਾਂ ਇਨਸਾਨਾਂ ਦੀ ਸਮਝ ਤੋਂ ਪਰੇ ਹੋ ਜਾਂਦੀਆਂ ਨੇ। ਅੱਜ ਆਪਾਂ ਇੱਕ ਇਹਨੂੰ ਫਲੈਟ ਵੋਰਮ ਕਹਿ ਦਿੰਦੇ ਆ, ਇੱਕ ਐਸਾ ਕੀੜਾ ਜਾਂ ਇੱਕ ਐਸਾ ਸੁੰਡ, ਉਹਦੀ ਗੱਲ ਕਰਦੇ ਹਾਂ ਕਿ ਬਹੁਤ ਨਿੱਕਾ ਹੁੰਦਾ, ਪਰ ਇਹਦੇ ਅੰਦਰ ਪਰਮਾਤਮਾ ਨੇ ਐਸਾ ਗੁਣ ਪੈਦਾ ਕੀਤਾ ਹੋਇਆ ਕਿ ਇਹਨੂੰ ਜਿੱਥੋਂ ਜਿੱਥੋਂ ਵੀ ਤੁਸੀਂ ਕੱਟੋਗੇ, ਜਿੰਨੇ ਵੀ ਹਿੱਸਿਆਂ ਦੇ ਵਿੱਚ, ਇਹਦੇ ਓਨੇ ਹੀ ਹਿੱਸੇ ਸੱਤ ਦਿਨਾਂ ਦੇ ਵਿੱਚ ਦੁਬਾਰਾ ਡਿਵੈਲਪ ਹੋ ਕੇ ਅਤੇ ਇੱਕ ਨਵੀਂ ਜ਼ਿੰਦਗੀ ਸਟਾਰਟ ਕਰ ਦਿੰਦੇ ਆ। ਮਤਲਬ ਕਿ ਇਹ ਕੀੜਾ ਮਰਦਾ ਨਹੀਂ, ਜਿੰਨੇ ਹਿੱਸਿਆਂ ਦੇ ਵਿੱਚ ਤੁਸੀਂ ਇਹਨੂੰ ਕੱਟੋਗੇ ਓਨੇ ਹੀ ਹਿੱਸਿਆਂ ਦੇ ਵਿੱਚ ਇਹਦੀ ਜ਼ਿੰਦਗੀ ਦੁਬਾਰਾ ਸਟਾਰਟ ਹੋ ਜਾਂਦੀ ਆ। ਅਤੇ ਜੇ ਤੁਸੀਂ ਇਹਨੂੰ ਚਾਰ ਵਾਰੀ ਕੱਟਤਾ ਤਾਂ ਇਹਦੇ ਚਾਰ ਕੀੜੇ ਬਣ ਜਾਣੇ ਆ। ਹੁਣ ਖੇਡ ਆ ਜਿਹੜੀ ਸਮਝਣ ਵਾਲੀ ਪਰਮਾਤਮਾ ਦੀ, ਉਹ ਇਹ ਆ ਕਿ ਇੱਕ ਜਿਸਮ ਦੇ ਵਿੱਚ ਇੱਕ ਰੂਹ ਹੁੰਦੀ ਆ। ਹੁਣ ਇਹਨੂੰ ਜਦੋਂ ਚਾਰ ਵਾਰੀ ਕੱਟਦੇ ਆ ਤਾਂ ਇਹਦੇ ਵਿੱਚ ਚਾਰ ਰੂਹਾਂ ਕਿੱਥੋਂ ਆ ਜਾਂਦੀਆਂ ਨੇ? ਇੱਕ ਛੋਟੇ ਜਿਹੇ ਕੀੜੇ ਦੇ ਵਿੱਚ, ਇੱਕ ਛੋਟੇ ਜਿਹੇ ਸੁੰਡ ਦੇ ਵਿੱਚ ਵਾਹਿਗੁਰੂ ਨੇ ਐਸਾ ਅਦਭੁਤ ਗੁਣ ਪੈਦਾ ਕੀਤਾ, ਕਿਉਂਕਿ ਇਹ ਗੁਣ ਪਰਮਾਤਮਾ ਤੋਂ ਬਿਨਾਂ ਕਿਸੇ ਦੇ ਵਿੱਚ ਨਹੀਂ ਹੋ ਸਕਦਾ। ਆਪਣੇ ਆਪ ਤੋਂ ਹੀ ਆਪਣਾ ਜਨਮ ਕਰ ਲੈਣਾ, ਹੈ ਨਾ। ਸੱਤ ਦਿਨਾਂ ਦੇ ਵਿੱਚ ਵਿੱਚ ਇਹ ਕੀੜਾ ਦੁਬਾਰਾ ਨਵਾਂ ਨਵੀਂ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦਾ। ਜਦੋਂ ਇੰਨੇ ਨਿੱਕੇ ਨਿੱਕੇ ਕੀੜਿਆਂ ਦੇ ਵਿੱਚ ਪਰਮਾਤਮਾ ਇੰਨਾ ਵੱਡਾ ਗੁਣ ਦੇ ਸਕਦਾ, ਜੋ ਬ੍ਰਹਿਮੰਡੇ ਸੋਈ ਪਿੰਡੇ, ਤਾਂ ਸਾਡੇ ਇਨਸਾਨਾਂ ਦੇ ਵਿੱਚ ਕਿੰਨੇ ਗੁਣ ਹੋਣੇ ਆ। ਪਰ ਗੱਲ ਸਿਰਫ ਇੰਨੀ ਆ ਕਿ ਸਾਨੂੰ ਇਹਨਾਂ ਚੀਜ਼ਾਂ ਦੀ ਸਮਝ ਹੈ ਨਹੀਂ, ਹੈ ਨਾ। ਬ੍ਰਹਿਮੰਡ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ, ਨਿੱਕੇ ਨਿੱਕੇ ਕੀੜੇ, ਜੀਵ ਜੰਤੂ, ਹਰ ਸ਼ੈ ਆ ਜਾਂਦੀ ਆ। ਇੰਨੀ ਤਾਕਤ ਆ ਪਰਮਾਤਮਾ ਨੇ ਦਿੱਤੀ ਹੋਈ ਇੱਕ ਇਨਸਾਨ ਨੂੰ। ਅਤੇ ਸਭ ਤੋਂ ਵੱਡਾ ਗੁਣ ਕਿ ਉਹ ਇਨਸਾਨ ਵਾਹਿਗੁਰੂ ਵਾਹਿਗੁਰੂ ਕਰਦਾ, ਇੱਕ ਦਿਨ ਪਰਮਾਤਮਾ ਦਾ ਨਾਂ ਲੈਂਦਾ ਲੈਂਦਾ ਪਰਮਾਤਮਾ 'ਚ ਲੀਨ ਹੋ ਜਾਂਦਾ, ਅਤੇ ਇੱਕ ਦਿਨ ਉਹਨੇ ਪਰਮਾਤਮਾ 'ਚ ਲੀਨ ਹੋ ਕੇ ਪਰਮਾਤਮਾ ਹੀ ਹੋ ਜਾਣਾ। ਇਹ ਉਸ ਅਕਾਲਪੁਰਖ ਵਾਹਿਗੁਰੂ ਦੀਆਂ ਉਹ ਖੇਡਾਂ ਨੇ ਜਿਹੜੀਆਂ ਆਮ ਇਨਸਾਨੀ ਦਿਮਾਗ ਦੇ ਸਮਝ 'ਚ ਨਹੀਂ ਆਉਂਦੀਆਂ ਹੈਗੀਆਂ, ਦੰਗ ਰਹਿ ਜਾਂਦੀ ਅਕਲ। ਸੋਚੋ ਵੀ ਠੀਕ ਆ, ਇੱਕ ਕੀੜੇ ਨੂੰ ਚਾਰ ਥਾਂ ਤੋਂ ਕੱਟਤਾ ਅਤੇ ਉਹਦੇ ਵਿੱਚ ਚਾਰ ਜ਼ਿੰਦਗੀਆਂ ਕਿਵੇਂ ਚੱਲ ਪਈਆਂ, ਚਾਰ ਆਤਮਾਵਾਂ ਕਿੱਥੋਂ ਆ ਗਈਆਂ। ਇਹ ਨੇ ਖੇਡਾਂ ਉਸ ਵਾਹਿਗੁਰੂ ਦੀਆਂ, ਜਿਹਨੂੰ ਆਮ ਇਨਸਾਨ ਤਾਂ ਕੀ ਸਾਇੰਸ ਵੀ ਨਹੀਂ ਸਮਝ ਸਕਦੀ। ਸੋ ਇਸ ਕਰਕੇ ਉਹ ਬੜਾ ਬੇਅੰਤ ਆ, ਉਹ ਜੋ ਚਾਹੇ ਕਰ ਸਕਦਾ, ਜੋ ਵੀ ਚਾਹੇ। ਸੋ ਤੁਸੀਂ ਭਰੋਸਾ ਕਰਨਾ ਸਿੱਖੋ, ਉਸ ਅਕਾਲਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਹਰ ਵੇਲੇ ਵਰਸਦੀਆਂ ਰਹਿੰਦੀਆਂ ਨੇ। ਬਸ ਗੱਲ ਆ ਕਿ ਸਾਨੂੰ ਝੋਲੀ ਨਹੀਂ ਅੱਡਣੀ ਆਉਂਦੀ, ਸਾਨੂੰ ਮੰਗਣਾ ਨਹੀਂ ਆਉਂਦਾ। ਸੋ ਆਪਣਾ ਯਕੀਨ ਪੱਕਾ ਕਰੋ, ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ, ਹਰ ਸ਼ੈ ਤੁਹਾਡੇ ਆਲੇ ਦੁਆਲੇ ਹੀ ਆ। ਜੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂ ਕਿ ਪਰਮਾਤਮਾ ਦੇ ਰੰਗ ਤੁਹਾਡੇ ਆਲੇ ਦੁਆਲੇ ਹਰ ਇੱਕ ਸ਼ੈ ਦੇ ਵਿੱਚ ਨੇ। ਪਰਮਾਤਮਾ ਕਣ ਕਣ ਦੇ ਵਿੱਚ ਵਾਸ ਕਰਦਾ। ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲਪੁਰਖ ਵਾਹਿਗੁਰੂ ਦਾ ਨਾਮ ਲਿਆ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।